ਸੰਤੋ ਰਾਮ ਨਾਮ ਨਿਸਤਰੀਐ, ਸੰਤੋ ਰਾਮ ਨਾਮ ਨਿਸਤਰੀਐ, ਰਾਮ ਨਾਮ ਨਿਸਤਰੀਐ। ਰਾਮ ਨਾਮ ਨਿਸਤਰੀਐ। ਉਠਤ ਬੈਠਤ ਹਰ ਹਰ ਧਿਆਇਐ, ਉਠਤ ਬੈਠਤ ਹਰ ਹਰ ਧਿਆਇਐ, ਅਨ ਦਿਨ ਸੁਕ੍ਰਿਤ ਕਰੀਐ। ਅਨ ਦਿਨ ਸੁਕ੍ਰਿਤ ਕਰੀਐ, ਅਨ ਦਿਨ ਸੁਕ੍ਰਿਤ ਕਰੀਐ, ਅਨ ਦਿਨ ਸੁਕ੍ਰਿਤ ਕਰੀਐ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਪ੍ਰਭ ਪੂਰੀ ਲੋਚ ਹਮਾਰੀ,
ਪ੍ਰਭ ਪੂਰੀ ਲੋਚ ਹਮਾਰੀ,
ਪ੍ਰਭ ਪੂਰੀ ਲੋਚ ਹਮਾਰੀ, ਪ੍ਰਭ ਪੂਰੀ ਲੋਚ ਹਮਾਰੀ, ਪ੍ਰਭ ਪੂਰੀ ਲੋਚ ਹਮਾਰੀ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਸੰਤ ਕਾ ਮਾਰਗ ਧਰਮ ਕੀ ਪੌੜੀ, ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ।
ਸੰਤ ਕਾ ਮਾਰਗ, ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਕੋ ਵਡ ਭਾਗੀ ਪਾਏ।
ਸੰਤ ਕਾ ਮਾਰਗ ਧਰਮ ਕੀ ਪੌੜੀ, ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਕੋ ਵਡ ਭਾਗੀ ਪਾਏ। ਕੋਟ ਜਨਮ ਕੇ ਕਿਲ ਬਿਖਨਾਸੇ, ਕੋਟ ਜਨਮ ਕੇ ਕਿਲ ਬਿਖਨਾਸੇ, ਹਰ ਚਰਨੀ ਚਿਤ ਲਾਏ। ਹਰ ਚਰਨੀ ਚਿਤ ਲਾਏ, ਹਰ ਚਰਨੀ ਚਿਤ ਲਾਏ, ਹਰ ਚਰਨੀ ਚਿਤ ਲਾਏ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਪ੍ਰਭ ਪੂਰੀ ਲੋਚ ਹਮਾਰੀ,
ਪ੍ਰਭ ਪੂਰੀ ਲੋਚ ਹਮਾਰੀ।
ਪ੍ਰਭ ਪੂਰੀ ਲੋਚ ਹਮਾਰੀ,
ਪ੍ਰਭ ਪੂਰੀ ਲੋਚ ਹਮਾਰੀ।
ਪ੍ਰਭ ਪੂਰੀ ਲੋਚ ਹਮਾਰੀ, ਪ੍ਰਭ ਪੂਰੀ ਲੋਚ ਹਮਾਰੀ, ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਉਸਤੁਤ ਕਰੋ ਸਦਾ ਪ੍ਰਭ ਆਪਣੇ, ਉਸਤੁਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਪਏ ਪਵਿੱਤਰਾ, ਜੀ ਜੰਤ ਸਭ ਪਏ ਪਵਿੱਤਰਾ, ਸਤਿਗੁਰ ਕੀ ਸਚ ਸਾਖੀ। ਸਤਿਗੁਰ ਕੀ ਸਚ ਸਾਖੀ, ਸਤਿਗੁਰ ਕੀ ਸਚ ਸਾਖੀ, ਸਤਿਗੁਰ ਕੀ ਸਚ ਸਾਖੀ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਪ੍ਰਭ ਪੂਰੀ ਲੋਚ ਹਮਾਰੀ,
ਪ੍ਰਭ ਪੂਰੀ ਲੋਚ ਹਮਾਰੀ।
ਪ੍ਰਭ ਪੂਰੀ ਲੋਚ ਹਮਾਰੀ,
ਪ੍ਰਭ ਪੂਰੀ ਲੋਚ ਹਮਾਰੀ।
ਪ੍ਰਭ ਪੂਰੀ ਲੋਚ ਹਮਾਰੀ, ਪ੍ਰਭ ਪੂਰੀ ਲੋਚ ਹਮਾਰੀ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ।
ਬਿਘਨ ਬਿਨਾਸਨ ਸਭ ਦੁਖ ਨਾਸਨ, ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਦ ਪਾਵਨ, ਖੋਏ ਪਾਪ ਭਏ ਸਦ ਪਾਵਨ, ਜਨ ਨਾਨਕ ਸੁਖ ਘਰ ਆਇਆ।
ਜਨ ਨਾਨਕ
ਸੁਖ ਘਰ ਆਇਆ, ਜਨ ਨਾਨਕ ਸੁਖ ਘਰ ਆਇਆ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ, ਆਨੰਦ ਮੰਗਲ ਸੁਖ ਪਾਏ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਪ੍ਰਭ ਪੂਰੀ ਲੋਚ ਹਮਾਰੀ,
ਪ੍ਰਭ ਪੂਰੀ ਲੋਚ ਹਮਾਰੀ।
ਪ੍ਰਭ ਪੂਰੀ ਲੋਚ ਹਮਾਰੀ, ਪ੍ਰਭ ਪੂਰੀ ਲੋਚ ਹਮਾਰੀ, ਪ੍ਰਭ ਪੂਰੀ ਲੋਚ ਹਮਾਰੀ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ, ਪ੍ਰਭ ਪੂਰੀ ਲੋਚ ਹਮਾਰੀ, ਪ੍ਰਭ ਪੂਰੀ।
ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਸ਼ਹੀਦੀ ਵਰ੍ਹੇਗੰਢ ਨੂੰ ਸਮਰਪਿਤ ਪਠਾਨਕੋਟ ਸ਼ਹਿਰ ਦੇ ਅੰਦਰ, ਜ਼ਿਲ੍ਹੇ ਦੇ ਅੰਦਰ ਇੱਕ ਬਹੁਤ ਹੀ ਭਾਵਪੂਰਤ, ਪ੍ਰੇਰਨਾਦਾਇਕ ਤੇ ਆਪਣੇ ਉਸ ਮਹਾਨ ਵਿਰਸੇ ਦੇ ਨਾਲ ਜੋੜਨ ਵਾਲਾ।
ਲਾਈਟ ਐਂਡ ਸਾਊਂਡ ਸ਼ੋਅ ਦਾ ਜਿਹੜਾ ਪ੍ਰੋਗਰਾਮ ਹੈ, ਉਹਦੀ ਇੱਥੇ ਅੱਜ ਦਰਸਾਇਆ ਗਿਆ। ਸੋ ਇਹ Punjab ਸਰਕਾਰ ਵੱਲੋਂ ਗੁਰੂ ਸਾਹਿਬਾਨ ਦੀ 350ਵੀਂ ਵਰ੍ਹੇਗੰਢ ਨੂੰ ਸਮਰਪਿਤ ਜਿਹੜੇ ਵੱਡੇ ਪ੍ਰੋਗਰਾਮ ਉਲੀਕੇ ਗਏ ਆ, ਉਹਨਾਂ ਵਿੱਚੋਂ ਉਹਨਾਂ ਦੀ ਇੱਕ ਕੜੀ ਹੈ। ਸੋ ਬਹੁਤ ਵਧੀਆ ਲੱਗਿਆ ਸਾਨੂੰ। ਉਸ ਵੇਲੇ ਦੀਆਂ ਪਦਾਰਥਕ ਹਾਲਤਾਂ ਆਪਾਂ ਸੁਣਿਆ ਜ਼ਰੂਰ ਹੈ, ਪੜ੍ਹਿਆ ਜ਼ਰੂਰ ਹੈ, ਪਰ ਉਸ ਵੇਲੇ ਜਦੋਂ ਬੜਾ ਅਕਹਿ ਤੇ ਅਸਹਿ ਜ਼ੁਲਮ ਦਾ ਵਾਤਾਵਰਨ ਸੀਗਾ, ਮੁਗਲ ਰਾਜ ਵੱਲੋਂ ਜਬਰਨ ਲੋਕਾਂ ਦੇ ਧਰਮ ਤਬਦੀਲ ਕਰਾਉਣ ਦੇ ਲਈ ਜ਼ੁਲਮ ਕੀਤੇ ਜਾ ਰਹੇ ਸਨ। ਸੋ ਉਸ ਵੇਲੇ ਜਦੋਂ ਜਬਰਨ ਧਰਮ ਤਬਦੀਲ ਕਰਨ ਦੀ ਉਸ ਮਤਲਬ ਅਨਿਆਂਪੂਰਵਕ ਪ੍ਰਕਿਰਿਆ ਦੇ ਖਿਲਾਫ ਕਸ਼ਮੀਰੀ ਪੰਡਤਾਂ ਨੇ ਗੁਰੂ ਸਾਹਿਬਾਨ ਨੂੰ ਆ ਕੇ ਬੇਨਤੀ ਕੀਤੀ ਕਿ ਸਾਡੀ ਮਦਦ ਕੀਤੀ ਜਾਵੇ। ਸੋ ਮੈਂ ਸਮਝਦਾ ਕਿ ਉਸ ਜ਼ੁਲਮ ਦੇ ਖਿਲਾਫ ਜਿਹੜੀ ਕੁਰਬਾਨੀ, ਜਿਹੜਾ ਉੱਚ ਪਾਏ ਦਾ ਵਿਚਾਰ ਗੁਰੂ ਸਾਹਿਬਾਨ ਨੇ ਸਮਾਜ ਨੂੰ ਦਿੱਤਾ, ਔਰ ਮੈਂ ਸਮਝਦਾ ਕਿ ਜਿਹੜਾ ਉਸ ਵੇਲੇ ਜ਼ੁਲਮ ਕੀਤਾ ਜਾ ਰਿਹਾ ਸੀਗਾ ਜਬਰਨ ਧਰਮ ਤਬਦੀਲ ਕਰਾਉਣ ਦਾ, ਹੋਰ ਵੀ ਜ਼ੁਲਮ ਬਥੇਰੇ ਹੋਣਗੇ, ਪਰ ਇਹ ਜਿਹੜਾ ਇੱਕ ਵੱਖਰੇ ਕਿਸਮ ਦਾ ਜ਼ੁਲਮ ਸੀਗਾ, ਨਾ ਤਾਂ ਇਹ ਕਾਨੂੰਨ ਦੀ ਨਿਗਾਹ 'ਚ ਜਾਇਜ਼ ਹੈ ਤੇ ਨਾ ਧਰਮ ਦੀ ਨਿਗਾਹ 'ਚ ਜਾਇਜ਼ ਹੈ। ਕੋਈ ਵੀ ਧਰਮ ਮਨੁੱਖ ਨੂੰ ਇੱਕ ਦੂਜੇ ਦੇ ਖਿਲਾਫ ਨਫ਼ਰਤ ਪਾਲਣ ਦੀ ਆਗਿਆ ਨਹੀਂ ਦਿੰਦਾ। ਸੋ Punjab ਦੀ ਇਸ ਧਰਤੀ ਦੇ ਉੱਤੇ, ਦੇਸ਼ ਦੀ ਇਸ ਧਰਤੀ ਦੇ ਉੱਤੇ ਸਾਨੂੰ ਮਾਣ ਹੈ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਨਾ ਕੇਵਲ ਉੱਚੇ ਵਿਚਾਰ, ਉੱਚੀ ਫਿਲਾਸਫੀ ਗੁਰਬਾਣੀ ਦੇ ਰੂਪ 'ਚ ਸਾਡੀ ਝੋਲੀ 'ਚ ਪਾਈ ਸਾਨੂੰ ਦਿੱਤੀ, ਬਲਕਿ ਉਹਨਾਂ ਖੁਦ ਵੀ ਕੁਰਬਾਨੀ ਦੇ ਕੇ ਸਾਬਤ ਕੀਤਾ ਕਿ ਇਸ ਜ਼ੁਲਮ ਦੇ ਵਿਰੁੱਧ ਲੜਦਿਆਂ ਜ਼ਿੰਦਗੀ ਦਾ ਜੇ ਕਤਰਾ ਕਤਰਾ ਵੀ ਜਾਵੇ ਤਾਂ ਮਨੁੱਖ ਨੂੰ ਪਿੱਛੇ ਨਹੀਂ ਹਟਣਾ ਚਾਹੀਦਾ। ਸੋ Punjab ਸਰਕਾਰ ਵੱਲੋਂ ਮੈਂ ਸਮਝਦਾ ਕਿ ਜਿਹੜੀ 350ਵੀਂ ਵਰ੍ਹੇਗੰਢ ਨੂੰ ਸਮਰਪਿਤ ਇਹ ਪ੍ਰੋਗਰਾਮਾਂ ਦੀ ਕੜੀ ਸ਼ੁਰੂ ਕੀਤੀ ਗਈ ਆ, ਇਹ ਅੱਜ ਬੜਾ ਵਧੀਆ ਲੱਗਿਆ। ਪਹਿਲੋਂ ਕੀਰਤਨ ਹੋਇਆ ਢਾਡੀ ਸਾਹਿਬਾਨਾਂ ਵੱਲੋਂ, ਉਹ ਵੀ ਹਿਸਟੋਰੀਕਲ ਸੀਗਾ, ਔਰ ਅੱਜ ਜਿਹੜਾ ਲਾਈਟ ਐਂਡ ਸਾਊਂਡ ਪ੍ਰੋਗਰਾਮ ਦਾ ਆਗਾਜ਼ ਇੱਥੇ ਹੋਇਆ, ਇਹ ਵੀ ਆਪਣੇ ਆਪ 'ਚ ਬਹੁਤ ਗੌਰਵਮਈ ਤੇ ਪ੍ਰੇਰਨਾਦਾਇਕ ਸੀਗਾ। ਸੋ ਮੈਂ ਸਾਰੇ ਪਠਾਨਕੋਟ ਵਾਸੀਆਂ ਨੂੰ ਬੇਨਤੀ ਕਰਦਾ ਕਿ 20 ਨਵੰਬਰ ਨੂੰ ਜਿਹੜੀ ਨਗਰ ਕੀਰਤਨ ਜੰਮੂ ਕਸ਼ਮੀਰ ਤੋਂ ਚੱਲ ਕੇ ਪਠਾਨਕੋਟ 'ਚ ਪ੍ਰਵੇਸ਼ ਕਰਨਾ, ਉਹਦੇ ਸਵਾਗਤ ਲਈ ਵੀ ਤੁਸੀਂ ਸਾਰੇ ਹੁੰਮ ਹੁਮਾ ਕੇ ਆਓ। ਸੋ ਅੱਜ ਦਾ ਜਿਹੜਾ ਇੱਥੇ ਪ੍ਰਬੰਧ ਵੀ ਕੀਤਾ ਗਿਆ, ਮੇਰੇ ਨਾਲ ਸਾਡੇ ਡਿਪਟੀ ਕਮਿਸ਼ਨਰ ਮੈਡਮ ਪੱਲਵੀ ਜੀ ਔਰ ਸਾਡੇ ਐਸਐਸਪੀ ਢਿੱਲੋਂ ਸਾਹਿਬ, ਸੋ ਸਮੁੱਚੇ ਪ੍ਰਸ਼ਾਸਨ ਨੇ ਬੜਾ ਸ਼ਾਨਦਾਰ ਪ੍ਰਬੰਧ ਵੀ ਕੀਤਾ। ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਉਹਨਾਂ ਨੂੰ ਵੀ ਜੀ ਆਇਆਂ, ਤੇ ਅਗਲੇ ਪ੍ਰੋਗਰਾਮਾਂ ਦੇ ਵਿੱਚ ਵੀ ਇਸੇ ਤਰ੍ਹਾਂ ਲੋਕ ਬਣੇ ਰਹਿਣ, ਇਹ ਮੇਰੀ ਸਭ ਲੋਕਾਂ ਨੂੰ ਅਪੀਲ ਹੈ। ਔਰ ਮੈਂ ਆਸ ਕਰਦਾ ਕਿ ਪਠਾਨਕੋਟ ਦੇ ਸਮੁੱਚੇ ਲੋਕ, ਸਾਰੇ ਭਾਈਚਾਰਿਆਂ ਦੇ ਲੋਕ ਇਸ ਇਤਿਹਾਸਕ ਮੌਕੇ ਦੇ ਜ਼ਰੂਰ ਮਤਲਬ ਜਿਹੜੇ ਆ ਗਵਾਹ ਬਣਨਗੇ, ਜਿਹੜਾ ਵੀ ਆਉਣ ਵਾਲੇ ਸਮੇਂ 'ਚ ਸਰਕਾਰ ਵੱਲੋਂ ਉਲੀਕਿਆ ਜਾਵੇ।
ਮਤਲਬ ਸਾਹਿਬ, ਇਹ ਪ੍ਰੋਗਰਾਮ ਵੱਡਾ ਸੀ, ਸਾਰਾ ਪੰਡਾਲ ਤਾਂ ਖਾਲੀ ਪਿਆ ਸੀ।
ਨਹੀਂ, ਕਾਫੀ ਵੱਡੀ ਮਾਤਰਾ 'ਚ ਲੋਕ ਆਏ ਨੇ, ਪਰ ਕਿਉਂਕਿ ਕਈ ਵਾਰ ਮਨੁੱਖ ਦਾ ਆਪਣਾ ਸੁਭਾਅ ਹੀ, ਅਸੀਂ ਅਪੀਲ ਕੀਤੀ ਆ ਔਰ ਫਿਰ ਵੀ ਲੋਕ ਆਏ ਆ। ਲੇਕਿਨ ਮਤਲਬ ਇਹ ਤਾਂ ਜਨਤਾ ਦੀ ਵੀ ਮਤਲਬ ਸਮਝਦਾਰੀ ਚਾਹੀਦੀ ਆ ਵੀ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਆਵੇ। ਸੋ ਮਤਲਬ ਵੱਡੀ ਮਾਤਰਾ 'ਚ ਲੋਕ ਆਏ ਆ। ਕਈ ਵਾਰ ਕੋਈ ਆਪਣੇ ਆਪ 'ਚ ਕਿਤੇ ਕੋਈ ਫਸਿਆ ਵੀ ਹੋ ਸਕਦਾ, ਕੋਈ ਮਾੜਾ ਮੋਟਾ ਕਟਾਈ ਦਾ ਸੀਜ਼ਨ ਵੀ ਚੱਲ ਰਿਹਾ, ਪਰ ਆਏ ਆ ਲੋਕ, ਵੱਡੀ ਗਿਣਤੀ 'ਚ ਆਏ ਆ। ਔਰ ਅਗਾਂਹ ਵੀ ਲੋਕਾਂ ਨੂੰ ਅਪੀਲ ਆ ਕਿ ਇਸ ਜਨਤਾ ਨੂੰ ਅਪੀਲ ਆ ਕਿ ਇਸ ਪ੍ਰੋਗਰਾਮਾਂ ਦੀ ਕੜੀ ਨਾਲ ਜੁੜੇ ਰਹਿਣ।